ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੌਸਮ ਦੇਖ ਸਕਦੇ ਹੋ ਤੁਸੀਂ, ਬੱਦਲ ਹੋਇਆ ਪਿਆ ਪੂਰਾ। ਸਵੇਰੇ ਦੋ ਕੁ ਕਣੀਆਂ ਪਈਆਂ, ਪਰ ਹੁਣ ਫਿਰ ਪੂਰਾ ਐਨ ਕਾਲਾ ਹੋ ਗਿਆ ਤੇ ਟਾਈਮ ਹੋ ਗਿਆ ਸਾਢੇ ਨੌ ਵਜੇ ਦਾ। ਠੰਡਾ ਹੋ ਗਿਆ ਮੌਸਮ। ਤੇ ਲੋ ਜੀ, ਕਣੀਆਂ ਆਉਣ ਲੱਗ ਪਈਆਂ ਤੇ ਆਪਣੇ ਕੱਪੜੇ ਧੋਤੇ ਹੋਏ ਸੀ ਸੁੱਕਣੇ ਪਾਏ, ਤੇ ਬੱਦਲ ਲੰਘਦਾ ਲੰਘਦਾ ਪੈ ਹੀ ਚੱਲਾ। ਸਾਨੂੰ ਤਾਂ ਐਂ ਲੱਗਿਆ ਕਿ ਹਵਾ ਨਾਲ ਲੰਘ ਜੂਗਾ, ਪਰ ਨਹੀਂ, ਹੁਣ ਕੱਪੜੇ ਲਾਣੇ ਪੈਣੇ ਨੇ। ਫਿਰ ਮੈਂ ਕੱਪੜੇ ਲਾ ਲਾਂ ਪਹਿਲਾਂ। ਕਰ ਦੇ ਰੱਬਾ, ਠੰਡਾ ਕਰ ਦੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਆ। ਤੇ ਮੀਂਹ ਆ ਗਿਆ ਜੀ ਸਾਡੇ, ਤੇ ਵੀਰਵਾਰ ਮੀਂਹ ਆਇਆ ਸਵੇਰੇ ਸਵੇਰੇ, ਦਸ ਵਜੇ ਦਾ ਟਾਈਮ ਹੈ। ਦੇਖੋ ਹੁਣ ਕਿੰਨਾ ਟਾਈਮ ਪੈਂਦਾ। ਇਧਰ ਆਪਾਂ ਕੱਪੜੇ ਕੁੱਪੜੇ ਲਾ ਲਈਏ, ਕਿਉਂਕਿ ਕੋਈ ਪਤਾ ਨਹੀਂ ਇੱਕਦਮ ਹੀ ਆ ਜਾਣਾ। ਕੁਰਸੀ ਤੇ ਰੱਖ ਕੇ ਅੰਦਰ ਲੈ ਜਾਂਦੇ ਆ। ਤੇ ਆਹ ਦੇਖੋ, ਜਿਹੜਾ ਸਵੇਰੇ ਮੀਂਹ ਪੈ ਰਿਹਾ ਸੀ ਤੇ ਹੁਣ ਮੌਸਮ ਦੇਖ ਲਓ, ਬੱਦਲ ਤਾਂ ਹਜੇ ਵੀ ਬਣੇ ਨੇ, ਪਰ ਧੁੱਪ ਪੂਰੀ ਫੁੱਲ ਚੜੀ ਹੋਈ ਹੈ ਤੇ ਗਰਮੀ ਵੀ ਹੋ ਗਈ ਹੁਣ। ਤੇ ਚਲੋ, ਆਹ ਦੁਪਹਿਰ ਦਾ ਟਾਈਮ ਹੈ, ਆਪਾਂ ਰੈਸਟ ਕਰਦੇ ਹਾਂ, ਮਿਲਦੇ ਹਾਂ ਦਮਨ ਆਉਂਦੀ ਜਦੋਂ ਉਦੋਂ। ਆ ਗਈ ਹੈ। ਚਲੋ ਜੀ, ਦਮਨ ਸਾਡਾ ਆ ਗਿਆ ਸਕੂਲ ਤੋਂ। ਸਵੇਰੇ ਤੁਸੀਂ ਦੇਖਿਆ ਮੀਂਹ ਪੈ ਰਿਹਾ ਸੀ, ਕੱਪੜੇ ਕੁੱਪੜੇ ਕੱਪੜੇ ਉਹ ਫੋਲਡ ਫੋਲਡ ਕਰਕੇ ਰੱਖ ਲਏ ਨੇ। ਹੁਣ ਟਾਈਮ ਹੋ ਗਿਆ ਸਾਢੇ ਪੰਜ ਵਜੇ ਦਾ। ਅੱਜ ਦਮਨ ਨਾ ਸਕੂਲ 'ਚ ਸਟੇ ਬੈਕ ਸੀ ਤੇ ਦਮਨ ਸਕੂਲ ਤੋਂ ਆਇਆ ਤੇ ਮੈਂ ਸਮਝੀ ਬੈਠੀ ਦਮਨ ਟਿਊਸ਼ਨ ਤੇ ਆ। ਦਮਨ ਲਈ ਮੈਂ ਬਣਾਏ ਨੇ ਸਪੈਸ਼ਲ ਚੌਲ ਨਮਕੀਨ।
ਦਹੀਂ ਸੱਚ ਮੇਰੇ ਬੈਗ 'ਚ ਪਿਆ, ਦਹੀਂ ਨਾ ਖਾ ਲਿਓ।
ਔਰ ਦਹੀਂ ਖਾਧਾ ਹੀ ਨਹੀਂ ਹੈਗਾ।
ਨਾ।
ਮੈਂ ਤਾਂ ਹੁਣ ਚਾਹ ਬਣਾਈ, ਚਾਹ ਨਾ ਖਾਣਾ, ਦਹੀਂ ਰਹਿਣ ਦੇ ਹੁਣ।
ਚਾਹ ਮੈਂ ਬਾਅਦ ਚ ਪੀ ਲੂੰਗੀ, ਦਹੀਂ ਨਾਲ ਖਾਊਂਗੀ।
ਉਹ ਤਾਂ ਥੱਕਿਆ ਪਿਆ, ਚਾਹ ਪੀ ਲੈ ਨਾਲ।
ਨਹੀਂ ਮੰਮਾ, ਮੈਂ ਦਹੀਂ ਨਾਲ।
ਇੰਨੀ ਚਾਹ ਬਣਾਈ ਮੈਂ, ਉਹ ਕਿਹਨੇ ਪੀਣੀ ਹੈ? ਹੈਂ?
ਤੁਸੀਂ ਗਰਮ ਕਰ ਦਿਓ ਨਾ ਬਾਅਦ ਚ ਮੇਰੇ ਲਈ।
ਤੇ ਸਵੇਰੇ ਦੇਖੋ ਜੀ, ਤੁਸੀਂ ਦੇਖਿਆ ਇੰਨਾ ਮੀਂਹ ਪਿਆ ਸੀ ਤੇ ਮੀਂਹ ਪੈਣ ਤੋਂ ਬਾਅਦ ਦੇਖ ਲਓ ਬਾਹਰ ਧੁੱਪ ਪੂਰੀ ਫੁੱਲ, ਗਰਮੀ ਫੁੱਲ ਹੋਈ ਪਈ ਹੈ। ਤੇ ਬਣੇ ਰਹੋ ਵਲੌਗ 'ਚ ਤੁਸੀਂ। ਮੈਂ ਦਮਨ ਨੂੰ ਚਾਹ ਦੇ ਲਾਂ ਪਹਿਲਾਂ, ਦਹੀਂ ਦੇ ਲਾਂ, ਦਹੀਂ ਨਾਲ ਚੌਲ ਖਾ ਲੂ ਤੇ ਮੈਂ ਚਾਹ ਪੀ ਲਾਂ। ਤੇ ਇੱਕ ਮੇਰੀ ਭੈਣ ਨੇ ਕੁੜਤੀਆਂ ਆਰਡਰ ਕੀਤੀਆਂ ਸੀ ਆਪਣੇ ਕੋਲ ਚਿਕਨ ਦੀਆਂ ਤੇ ਨਾਲ ਉਹਦੇ ਬਾਟਮ ਜਾਂ ਪਲਾਜ਼ੋ ਲਾ ਲਓ। ਮੈਂ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਦੀ ਹਾਂ, ਤੇ ਜ਼ਰੂਰ ਦੱਸਿਓ ਕਿਵੇਂ ਦੀਆਂ ਲੱਗੀਆਂ। ਹੁਣ ਦਮਨ ਚਾਹ ਲਿਆਉਣਾ ਪੈਣਾ। ਦਮੂ, ਬਾਹਰ ਆ ਜਾ। ਬੈਗ ਵਾਲਾ ਦਹੀਂ ਖਾਣਾ ਕਿ ਫਰੈਸ਼ ਦਹੀਂ ਖਾਣਾ?
ਬੈਗ ਵਾਲਾ ਹੀ ਦੇ ਦਿਓ।
ਬੈਗ ਵਾਲਾ ਦੇ ਦਾਂ?
ਉਹ ਵੀ ਫਰੈਸ਼ ਹੀ ਹੈ।
ਮੈਂ ਤਾਂ ਚਾਹ ਹੀ ਨਹੀਂ ਧਰੀ ਬੈਠੀ ਹਾਂ।
ਬਾਅਦ ਚ ਪੀ ਲੂੰਗੀ।
ਚਲ ਬੈਗ 'ਚ ਦਹੀਂ ਕੱਢ ਲਓ, ਫਿਰ ਪਲੇਟ ਲੈ ਜਾ ਨਾਲ, ਮੈਂ ਤਾਂ ਤੈਨੂੰ ਬਾਟੀ 'ਚ ਪਾ ਕੇ ਚੌਲ ਹੈ।
ਕੋਈ ਨਾ, ਬਾਟੀ ਚ ਖਾ ਲੈਂਦੀ ਹਾਂ।
ਬਾਟੀ 'ਚ ਖਾ ਲੈਣਾ। ਚਲ ਠੀਕ ਹੈ, ਮੈਂ ਚਾਹ ਲੈ ਕੇ ਆਈ, ਚਲੋ ਬੈਠੋ ਜਾ ਕੇ।
ਠੀਕ ਆ।
ਲੋ ਜੀ, ਦਮਨ ਦੀ ਚਾਹ ਹੋ ਗਈ ਰੈਡੀ ਤੇ ਦਮਨ ਨੂੰ ਪਹਿਲਾਂ ਆਪਾਂ ਚੌਲ ਦੇ ਲਈਏ ਦਹੀਂ ਨਾਲ, ਚਾਹ ਬਾਅਦ ਚ ਦੇਵਾਂਗੇ ਆਪਾਂ, ਓਨਾ ਚਿਰ ਪੀ ਲੈਂਦੇ ਹਾਂ। ਕੱਲ ਦਮਨ ਨੂੰ ਕੁੜਤਾ ਮਿਲਿਆ ਸੀ ਕਸ਼ਮੀਰੀ ਤੇ ਅੱਜ ਦਮਨ ਨੂੰ ਆਹ ਚੀਜ਼ ਮਿਲੀ ਹੈ। ਇਹ ਕੀ ਕਹਿੰਦੇ ਹੁੰਦੇ?
ਹਨੂੰਮਾਨ ਜੀ ਦਾ ਉਹ।
ਹਨੂਮਾਨ ਜੀ ਦਾ। ਹਾਂ, ਇਹਦੀ ਫਰੈਂਡ ਗਈ ਸੀ, ਮੰਦਰ ਗਈ ਸੀ, ਲੈ ਕੇ ਆਈ ਦਮਨ ਨੂੰ। ਦਮਨ, ਤੇਰੀਆਂ ਮੌਜਾਂ ਨੇ।
ਰਾਜਸਥਾਨ ਜਿਹੜਾ ਹੈਗਾ ਨੀ ਗਾ ਮੰਦਿਰ ਹੋਰ।
ਹੈ ਹੈ ਬਹੁਤ ਵਧੀਆ ਨਾ।
ਹੋਰ। ਹੂੰ।
ਇਹ ਛੱਲਾ ਵੀ ਬਣਾ ਬਣ ਸਕਦਾ ਹਨਾ, ਚਾਬੀ ਚ ਪਾਵਾਂਗੇ ਆਪਾਂ। ਦਹੀਂ ਲੀਕ ਹੋ ਗਿਆ? ਨਹੀਂ ਨਹੀਂ, ਵੈਸੇ ਲੱਗ ਰਿਹਾ। ਦਮਨ ਨੇ ਆਪਣਾ ਦਹੀਂ ਕੱਢ ਲਿਆ ਤੇ ਇਸੇ ਦਹੀਂ ਨਾਲ ਦਮਨ ਨੇ ਹੁਣ ਰੋਟੀ ਖਾਣੀ, ਚੌਲ ਖਾਣੇ। ਫਰੂਟ ਖਾ ਲਿਆ ਸੀ? ਫਰੂਟ ਖਾ ਲਿਆ ਸੀ?
ਹੂੰ, ਖਾ ਲਿਆ ਸੀ।
ਚਲੋ ਜੀ, ਆਪਾਂ ਵੀ ਆਪਣੀ ਚਾਹ ਲੈ ਆਏ ਥੋੜੀ ਜਿਹੀ। ਮੈਂ ਕਿਹਾ ਚਾਹ ਪੀ ਲੈਣਾ, ਦਮਨ ਨੇ ਤਾਂ ਹਜੇ ਰੋਟੀ ਖਾਣੀ ਤੇ ਆਪਾਂ ਚਾਹ ਦੇ ਸ਼ੌਕੀਨ ਆ, ਥੋੜੀ ਜਿਹੀ ਚਾਹ ਪੀ ਲਈਏ। ਗਰਮੀ ਬਹੁਤ ਹੈ ਪਰ ਚਾਹ ਪੀਣੀ ਪੀਣੀ ਆਪਾਂ ਨੇ। ਪਰ ਅੱਜ ਫਿਰ ਵੀ ਥੋੜਾ ਜਿਹਾ ਐਂ ਕਿ ਪੱਖੇ ਥੱਲੇ ਬੈਠਿਆ ਜਾ ਰਿਹਾ। ਅੱਜ ਅਸੀਂ ਏਸੀ ਨਹੀਂ ਲਾਇਆ ਹੈਗਾ ਤੇ ਅੱਜ ਪੱਖੇ ਥੱਲੇ ਹੀ ਅਸੀਂ ਬੈਠੇ ਆ। ਆ ਜਾ ਦਮਨ। ਦਮਨ ਨੇ ਨਾ ਹੁਣ ਸੌ ਮੂੰਹ ਹੱਥ ਧੋ ਕੇ ਫੇਰ ਕਿਤੇ ਰੋਟੀ ਖਾਣੀ, ਰੋਟੀ ਭਾਵੇਂ ਠੰਡੀ ਹੋ ਜੇ। ਛੇਤੀ ਆ ਜਾ ਮੇਰੇ ਪੁੱਤ। ਅੱਜ ਸਟੇ ਬੈਕ ਸੀ, ਫਿਰ ਕੀ ਕੀਤਾ ਸਾਰਾ ਦਿਨ? ਬਸ ਢਾਈ ਵਜੇ ਤੋਂ ਲੈ ਕੇ ਇਕੱਲੇ ਬੈਠੇ ਰਹੇ।
ਪੜ੍ਹ ਰਹੀ ਸੀ।
ਬਸ ਪੜਾ ਉੱਥੇ ਕੰਮ ਕੰਪਲੀਟ ਕਰ ਲੈਣਾ ਸੀ ਜਿਹੜਾ ਕੰਮ ਪੈਂਡਿੰਗ ਸੀ।
ਹੂੰ, ਕੀਤਾ ਸੀ।
ਕੀਤਾ ਸੀ? Very good. Stay back ਪੁੱਤ ਬੜਾ ਔਖਾ ਹਨਾ। ਦੇਖ ਲਓ, ਢਾਈ ਵਜੇ ਦੀ ਛੁੱਟੀ ਹੋਈ ਤੇ ਸਾਢੇ ਪੰਜ ਦਮਨ ਪਹੁੰਚੀ ਹੈ, ਕਿਉਂਕਿ ਦਮਨ ਟੀਚਰਾਂ ਵਾਲੀ ਵੈਨ ਚ ਆਉਂਦੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ, ਤੇ ਬੜਾ ਔਖਾ ਪਹਿਲਾਂ ਲੈਣ ਜਾਣਾ ਸੀ।
ਅੱਧੇ ਟੀਚਰ ਤਾਂ ਪੀ ਆਰ ਟੀ ਸੀ ਚੜ੍ਹ ਕੇ ਤੁਰ ਗਏ ਸੀ।
ਤੁਸੀਂ ਵੀ ਨਾਲ ਆ ਜਾਂਦੇ ਟੀਚਰਾਂ ਦੇ ਫਿਰ ਪੀ ਆਰ ਟੀ ਸੀ 'ਚ। ਕਿਉਂ?
ਬਸ ਇੰਨੀ ਧੁੱਪ ਹੋ ਰਹੀ ਸੀ, ਗਰਮੀ ਚ ਗਸ਼ੀਆਂ ਖਾ ਕੇ ਡਿੱਗਣਾ ਫਿਰ।
ਮੈਂ ਵੀ ਠੀਕ ਨਹੀਂ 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 ਤਾਂ ਮੈਂ ਸਕੂਟਰੀ ਤੇ ਲੈ ਆਉਣਾ ਸੀ। ਮੈਨੂੰ ਫੋਨ ਕਰ ਦਿੰਦਾ ਤੂੰ, ਮੈਂ ਲੈ ਆਉਂਦੀ ਸਕੂਟੀ ਤੇ। ਪਾਪਾ ਕੋਲ ਟਾਈਮ ਨਹੀਂ ਸੀ। ਚਲੋ ਅਗਲੇ ਜਦੋਂ ਅਗਲੀ ਵਾਰ ਸਟੇ ਬੈਕ ਹੋਏਗਾ ਨਾ, ਫਿਰ ਮੈਂ ਲੈ ਆਉਂਗੀ, ਠੀਕ ਹੈ। ਤੇ ਇੱਕ ਖੁਸ਼ਖਬਰੀ ਹੋਰ ਜੀ, ਕੱਲ ਹੈਗਾ ਸੈਟਰਡੇ ਤੇ ਕੱਲ ਦਮਨ ਨੂੰ ਛੁੱਟੀ ਹੈ ਤੇ ਦਮਨ ਕੱਲ ਕਰੇਗੀ ਪੂਰੀ ਚਿਲ। ਚਿਲ ਤਾਂ ਕੀ ਕਰਨੀ ਹੈ, ਬਸ ਜਿਹੜਾ ਦਮਨ ਦਾ ਕੰਮ ਪੈਂਡਿੰਗ ਹੈ ਉਹ ਕੰਮ ਕੱਲ ਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਨੀ ਆ।
ਚਿੱਲ ਕਰਦੀ ਆ।
ਦਮਨ ਦਾ ਕੰਮ ਕੰਪਲੀਟ ਕਰ ਦਈਏ। ਅੱਜ ਦਮਨ ਜਾਂਦੇ ਹਾਂ ਆਪਾਂ, ਫੋਟੋ ਸਟੇਟ ਕਰਵਾ ਕੇ ਲਿਆਉਂਦੇ ਹਾਂ, ਠੀਕ ਹੈ, ਸਾਰਾ ਕੰਮ। ਤੇ ਹਾਂਜੀ, ਕੱਲ ਵਾਲੀ ਵੀਡੀਓ 'ਚ ਜਿਹੜਾ ਮੈਂ ਨਾਮ ਮਨਵੀਰ ਕੌਰ ਬੋਲਤਾ ਸੀ ਤੇ ਉਹਨਾਂ ਦਾ ਕਮੈਂਟ ਫੇਰ ਦੁਬਾਰਾ ਤੋਂ ਆਇਆ। ਉਹ ਕਹਿੰਦੇ ਦੀਦੀ ਮੇਰਾ ਨਾਂ ਤੁਸੀਂ ਗਲਤ ਬੋਲਤਾ, ਮੇਰਾ ਨਾਮ ਮਨਵੀਰ ਨਹੀਂ ਹੈਗਾ, ਮੇਰਾ ਨਾਂ ਹੈਗਾ ਕੁਲਵੀਰ ਕੌਰ। ਤੇ ਸੌਰੀ ਜੀ, ਗਲਤੀ ਹੋ ਗਈ ਮੇਰੇ ਕੋਲ ਤੇ ਅੱਜ ਤੁਹਾਡਾ ਨਾਮ ਮੈਂ ਸਹੀ ਲਿਆ ਕੁਲਵੀਰ ਕੌਰ ਜੀ, thank you. ਤੇ ਐਵੇਂ ਹੀ ਸਪੋਰਟ ਕਰਦੇ ਰਹੋ ਤੇ ਐਵੇਂ ਹੀ ਤੁਹਾਡਾ ਅਸੀਂ ਨਾਮ ਬੋਲਦੇ ਰਵਾਂਗੇ। ਮੈਂ ਕਾਫੀ ਦਿਨਾਂ ਤੋਂ ਵੀਡੀਓ ਬਣਾਉਣ ਦੀ ਸੋਚ ਰਹੀ ਸੀ ਪਰ ਮੈਨੂੰ ਟਾਈਮ ਨਹੀਂ ਸੀ ਲੱਗ ਰਿਹਾ। ਤੇ ਆਪਣੀਆਂ ਦੋ ਭੈਣਾਂ ਨੇ ਕੁੜਤੀਆਂ ਆਰਡਰ ਕੀਤੀਆਂ ਸੀ ਆਪਣੀ ਲਖਨਵੀ ਵਰਕ ਵਾਲੀਆਂ ਤੇ ਇਹ ਹੈਗਾ ਕਾਟਨ ਸਟੱਫ ਤੇ ਬਹੁਤ ਹੀ ਪਿਆਰਾ ਸਟੱਫ ਹੈ ਇਹ ਤੇ ਕਲਰ ਵੀ ਬਹੁਤ ਬੜਾ ਹੀ ਪਿਆਰਾ। ਇਹ ਲਵੈਂਡਰ ਦੇ ਵਿੱਚ ਆ, ਦੇਖ ਸਕਦੇ ਹੋ ਤੁਸੀਂ। ਜਿਹੜਾ ਵਰਕ ਹੈ ਬਹੁਤ ਹੀ ਨੀਟ ਐਂਡ ਕਲੀਨ ਹੋਇਆ ਹੋਇਆ ਤੇ ਇਹ ਨੈਕ ਬਣਿਆ ਹੋਇਆ ਤੇ ਨੀਚੇ ਪੂਰੇ ਘੇਰੇ ਤੱਕ ਪੂਰੇ ਜਿਹੜੀ ਅੰਬੀ ਦਿੱਤੀ ਹੋਈ ਹੈ।
ਤੇ ਬਾਜੂ ਇਹਦੇ ਪਲੇਨ ਰਹਿਣਗੇ, ਸਿਰਫ ਫਰੰਟ ਫਰੰਟ ਵਰਕ ਹੈ। ਲਖਨਊ ਵਰਕ ਦੇ ਕਾਫੀ ਕਹਿ ਰਹੇ ਸੀ ਮੈਨੂੰ, ਮੇਰੀਆਂ ਦੋ ਭੈਣਾਂ ਦੇ ਮੈਸੇਜ ਆਏ ਸੀ ਸਪੈਸ਼ਲੀ ਕਿ ਸਾਨੂੰ ਨਾ ਕੁੜਤੀਆਂ ਚਾਹੀਦੀਆਂ ਨੇ ਲਖਨਊ ਵਰਕ ਵਾਲੀਆਂ ਕਾਟਨ ਦੀਆਂ। ਇੱਕ ਸਟੱਫ ਆਂਦਾ ਜੀ ਇਹ 'ਚ ਜਾਰਜਟ ਦੇ ਵਿੱਚ ਤੇ ਇਹ ਹੈਗਾ ਜੀ ਕਾਟਨ ਦਾ, ਤੇ ਬਹੁਤ ਬੜਾ ਹੀ ਪਿਆਰਾ ਹੈ। ਤੇ ਇਹਦੇ ਨਾਲ ਰਹੇਗੀ ਜਿਹੜੀ ਆਪਣੀ ਬਾਟਮ ਵਾਈਟ ਰਹੇਗੀ, ਚਾਹੇ ਤੁਸੀਂ ਇਹਦਾ ਪਲਾਜ਼ੋ ਬਣਾ ਸਕਦੇ ਹੋ, ਚਾਹੇ ਤੁਸੀਂ ਇਹਦੀ ਬਾਟਮ ਬਣਾ ਸਕਦੇ ਹੋ। ਤੇ ਇਹ ਵੀ ਜਿਹੜਾ ਕੱਪੜਾ ਹੈ ਨਾ ਬਹੁਤ ਜ਼ਿਆਦਾ ਸੌਫਟ ਹੈ, ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਫੈਬਰਿਕ ਹੈ। ਜਿਵੇਂ ਆਹ ਮੌਸਮ ਦੇ ਵਿੱਚ ਪਾਉਣ ਨੂੰ ਬਹੁਤ ਵਧੀਆ ਇਹ ਕੱਪੜਾ, ਬੜਾ ਹੀ ਪਿਆਰਾ ਵਾਈਟਨੈਸ ਹੈ ਤੇ ਸੌਫਟ ਹੈ ਬਿਲਕੁਲ। ਤੇ ਇਹਦੇ ਵਿੱਚ ਕਲਰ ਇੱਕ ਇਹ ਲਵੈਂਡਰ ਹੈ ਤੇ ਇੱਕ ਕਲਰ ਹੋਰ ਹੈ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਜੇ ਕਿਸੇ ਮੇਰੇ ਭੈਣ ਭਰਾ ਨੇ ਇਹ ਆਰਡਰ ਕਰਨੀ ਹੋਏ ਤਾਂ ਤੁਸੀਂ ਉੱਪਰ ਦਿੱਤਾ ਹੋਇਆ ਨੰਬਰ ਤੇ ਮੈਨੂੰ WhatsApp ਕਰ ਸਕਦੇ ਹੋ, ਤੇ ਕੋਈ ਵੀ ਜਾਣਕਾਰੀ ਲੈਣੀ ਹੋਏ ਤਾਂ ਪੁੱਛ ਸਕਦੇ ਹੋ ਜ਼ਰੂਰ। ਤੇ ਨੈਕਸਟ ਆ ਗਿਆ ਜੀ ਇਹ ਕਲਰ, ਦੇਖੋ ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਲੱਗ ਰਿਹਾ। ਨੀਚੇ ਇਹਦਾ ਵੀ ਸੇਮ ਹੀ ਜੀ, ਨੈਕ ਦੇ ਉੱਪਰ ਪੂਰਾ ਵਰਕ ਆਏਗਾ, ਪੂਰਾ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਤੇ ਨੀਚੇ ਪੂਰੇ ਘੇਰੇ ਤੱਕ ਪੂਰੀ ਲੰਬੀ ਜਾ ਰਹੀ ਹੈ। ਤੇ ਇਹਦੀ ਬੈਕ ਜਿਹੜੀ ਹੈ ਪਲੇਨ ਰਹੇਗੀ, ਉਹਦੀ ਵੀ ਬੈਕ ਪਲੇਨ ਹੈ ਤੇ ਇਹਦੀ ਵੀ ਬੈਕ ਪਲੇਨ ਰਹੇਗੀ। ਬਾਜੂ ਦੇ ਉੱਪਰ ਤੁਸੀਂ ਕੋਈ ਲੇਸ ਵਗੈਰਾ ਲਾ ਕੇ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ ਤੇ ਬਹੁਤ ਹੀ ਸੋਹਣਾ ਬਣਨ ਵਾਲਾ ਹੈ ਪੀਸ। ਕੁੜਤਾ ਟਾਈਪ ਬਣਵਾ ਸਕਦੇ ਹੋ, ਸ਼ਰਟ ਟਾਈਪ ਬਣਵਾ ਸਕਦੇ ਹੋ, ਜੋ ਤੁਹਾਡਾ ਦਿਲ ਕਰਦਾ ਉਹ ਤੁਸੀਂ ਬਣਵਾ ਸਕਦੇ ਹੋ। ਤੇ ਇਹਦੇ ਵਿੱਚ ਕਲਰ ਆਏ ਨੇ ਜੀ ਦੋ ਦੋ ਹੀ, ਕਿਉਂਕਿ ਉਹਨਾਂ ਦੇ ਦੋਨੇ ਇਹੀ ਕਲਰ ਪਸੰਦ ਕੀਤੇ ਸੀ, ਇੱਕ ਲਵੈਂਡਰ, ਇੱਕ ਇਹ ਕਲਰ, ਜੋ ਕਿ ਬੜੇ ਲਾਈਟ ਹੈ। ਜਿਵੇਂ ਗਰਮੀ ਗਰਮੀ ਦੇ ਮੌਸਮ ਦੇ ਵਿੱਚ ਤੁਸੀਂ ਵੇਅਰ ਕਰਨੇ ਤਾਂ ਬਹੁਤ ਜ਼ਿਆਦਾ ਲਾਈਟ ਕਲਰ ਹੈ। ਤੇ ਇਹਦੇ ਨਾਲ ਵੀ ਜੀ ਵਾਈਟ ਬਾਟਮ ਰਹੇਗੀ, ਇਹਦੇ ਨਾਲ ਵੀ ਤੁਸੀਂ ਪੈਂਟ ਪਲਾਜ਼ੋ ਬਣਾ ਸਕਦੇ ਹੋ, ਬਾਟਮ ਬਣਵਾ ਸਕਦੇ ਹੋ, ਜੋ ਤੁਹਾਡਾ ਦਿਲ ਚਾਹੇ ਉਹ ਬਣਵਾ ਸਕਦੇ ਹੋ, ਕੁਛ ਵੀ ਡਿਜ਼ਾਈਨ ਕਰਵਾ ਸਕਦੇ ਹੋ। ਪਲਾਜ਼ੋ ਦੇ ਉੱਪਰ ਲੇਸ ਲੱਗ ਸਕਦੀ ਹੈ ਇਸ ਕਲਰ ਦੀ ਤੇ ਬੜਾ ਹੀ ਪਿਆਰਾ ਫੈਬਰਿਕ ਹੈ ਤੇ ਬਹੁਤ ਹੀ ਪਿਆਰੀ ਚੀਜ਼ ਬਣੇਗੀ। ਜੇ ਕਿਸੇ ਮੇਰੇ ਭੈਣ ਭਰਾ ਨੇ ਆਰਡਰ ਕਰਨੀ ਹੋਏ ਤੇ ਉੱਪਰ ਦਿੱਤੇ ਹੋਏ ਨੰਬਰ ਤੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ ਤੇ ਮੰਗਵਾ ਸਕਦੇ ਹੋ। ਤੇ ਜਲਦੀ ਤੁਹਾਡੇ ਨਾਲ ਸੂਟਾਂ ਦੀ ਵੀਡੀਓ ਵੀ ਸ਼ੇਅਰ ਕਰਾਂਗੇ। ਇਹ ਆਪਣੇ ਕੋਲ ਦੋ ਦੋ ਆਰਡਰ ਆਇਆ ਸੀ, ਦੋ ਦਾ ਆਰਡਰ ਆਇਆ ਸੀ ਆਪਣੇ ਕੋਲ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ। ਤੇ ਬਹੁਤ ਹੀ ਵਧੀਆ ਫੈਬਰਿਕ ਹੈ, ਜ਼ਰੂਰ ਟਰਾਈ ਕਰਿਓ। ਕਲਰ ਕੰਬੀਨੇਸ਼ਨ ਜਿਹੜਾ ਨਾ ਬੜਾ ਹੀ ਪਿਆਰਾ ਹੈ। ਆਹ ਕਲਰ ਮੈਨੂੰ ਸਭ ਤੋਂ ਬੈਸਟ ਲੱਗਿਆ, ਬੜਾ ਹੀ ਪਿਆਰਾ ਕਲਰ ਹੈ। ਵਰਕ ਦੀ ਗਰੰਟੀ ਰਹੇਗੀ ਜੀ। ਵਰਕ ਦੇਖੋ ਇੰਨਾ ਪਿਆਰਾ ਹੈ ਨਾ, ਪੂਰਾ ਪੀਠ ਦਾ ਵਰਕ ਹੋਇਆ ਹੋਇਆ, ਐ ਨਹੀਂ ਹੈਗਾ ਕਿ ਇਹ ਥ੍ਰੈਡ ਜਿਹੜਾ ਨਿਕਲ ਜਾਏਗਾ, ਬਹੁਤ ਹੀ ਪਿਆਰਾ ਵਰਕ ਹੈ। ਤੇ ਚਲੋ ਜੀ, ਇਹ ਸੀ ਅੱਜ ਦੇ ਸਾਡੇ ਦੋ ਕੁੜਤੀਆਂ। ਤੇ ਕੋਈ ਨਾ, ਅੱਗੇ ਤੁਹਾਡੇ ਨਾਲ ਵੀਡੀਓ ਹੋਰ ਵੀ ਸ਼ੇਅਰ ਕਰਾਂਗੇ ਤੇ ਨਵੇਂ ਨਵੇਂ ਫੈਬਰਿਕ ਲੈ ਕੇ ਆਵਾਂਗੇ, ਨਵੇਂ ਨਵੇਂ ਰੰਗ ਡਿਜ਼ਾਈਨ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। Thank you ਜੀ। ਜੀ ਆਪਾਂ ਨੂੰ ਜਿਹੜਾ ਆਰਡਰ ਆਇਆ ਸੀ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ ਲਖਨਵੀ ਕੁੜਤੀਆਂ ਦਾ। ਤੇ ਹੁਣ ਆਪਾਂ ਕਰੀਏ ਕੰਮਕਾਰ ਤੇ ਜਲਦੀ ਤੁਹਾਡੇ ਨਾਲ ਸੂਟਾਂ ਦੀ ਵੀਡੀਓ ਵੀ ਸ਼ੇਅਰ ਕਰਾਂਗੇ, ਕਿਉਂਕਿ ਦਮਨ ਸਾਡਾ ਸੌਂ ਗਿਆ, ਦਮਨ ਨੂੰ ਨੀਂਦ ਆ ਰਹੀ, ਵਿਚਾਰਾ ਥੱਕਿਆ ਪਿਆ ਸੀ। ਤੇ ਮੈਂ ਹੁਣ ਲੱਗੀ ਹਾਂ ਸਬਜ਼ੀ ਬਣਾਉਣ। ਤੇ ਸਬਜ਼ੀ ਕੀ ਬਣਾਉਣੀ ਹੈ ਸੋਚਦੇ ਹਾਂ ਹਜੇ। ਤੇ ਬਾਹਰ ਬਹਿੰਦੇ ਹਾਂ, ਬਾਹਰ ਮੌਸਮ ਥੋੜ੍ਹਾ ਜਿਹਾ ਠੰਡਾ ਹੈ। ਤੇ ਇੰਸਟਾਗ੍ਰਾਮ ਤੇ ਵੀ ਆਪਾਂ ਨੇ ਵੀਡੀਓ ਅਪਲੋਡ ਕੀਤੀ ਜੀ, ਜਿਹਨਾਂ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ ਉੱਥੇ ਜਾ ਕੇ ਜ਼ਰੂਰ ਕਰਿਓ। ਇੰਸਟਾਗ੍ਰਾਮ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ ਤੇ ਫੇਸਬੁੱਕ ਪੇਜ ਵੀ ਆਪਣਾ ਬਾਸੀ ਫੈਮਿਲੀ ਦੇ ਨਾਂ ਤੇ, ਉੱਥੇ ਜਾ ਕੇ ਫੋਲੋ ਕਰ ਜ਼ਰੂਰ ਕਰਿਓ। ਤੇ ਬਾਹਰ ਦਾ ਮੌਸਮ, ਹਵਾ ਚੱਲ ਰਹੀ ਠੰਡੀ ਥੋੜ੍ਹੀ ਥੋੜ੍ਹੀ, ਇੱਕ ਅੱਧੀ ਕਣੀ ਵੀ ਆ ਰਹੀ ਹੈ। ਦੇਖੋ ਹੁਣ ਬੱਦਲ ਆਉਂਦਾ ਕਿ ਨਹੀਂ ਆਉਂਦਾ। ਤੇ ਆਪਾਂ ਵੀ ਬੈਠੇ ਪਹਿਲਾਂ ਬਾਹਰ ਬਹਿੰਦੇ ਹਾਂ, ਹਵਾ ਹੁਵਾ ਲੈਂਦੇ ਹਾਂ, ਬਾਅਦ ਚ ਸੋਚਦੇ ਹਾਂ ਕੀ ਬਣਾਉਣਾ। ਸਬਜ਼ੀ ਤਾਂ ਮਿੰਟ 'ਚ ਬਣ ਜਾਣੀ, ਪਹਿਲਾਂ ਹਵਾ ਹੁਵਾ ਲੈ ਲਈਏ ਆਪਾਂ, ਫਿਰ ਕਰਦੇ ਹਾਂ ਕੰਮ ਕਾਰ। ਤੇ ਦਮਨ ਸਾਡਾ ਸੌਂ ਗਿਆ, ਥੱਕਿਆ ਆਇਆ ਵਿਚਾਰਾ ਅੱਜ ਸਾਢੇ ਪੰਜ ਵਜੇ। ਠਹਿਰ ਕੇ ਉਠਾਉਂਦੇ ਹਾਂ ਉਹਨੂੰ, ਫਿਰ ਕਰਦੇ ਹਾਂ ਗੱਲਾਂ ਬਾਤਾਂ ਦਮਨ ਨਾਲ। ਜੀ ਇੱਧਰ ਮੈਨੂੰ ਚੇਤਾ ਆ ਗਿਆ ਕਿ ਅੱਜ ਸਵੇਰੇ ਸਾਡਾ ਦੁੱਧ ਜਿਹੜਾ ਨਾ ਖਰਾਬ ਹੋ ਗਿਆ ਸੀ। ਆਹ ਥੱਲੇ ਆਂਟੀ ਹੋਰਾਂ ਦੇ ਵੀ ਖਰਾਬ ਹੋ ਗਿਆ ਸੀ। ਮੈਨੂੰ ਐਂ ਲੱਗਿਆ ਕਿ ਸਾਡੇ ਭਾਂਡੇ 'ਚ ਤਾਂ ਨਹੀਂ ਕੁਛ, ਪਰ ਨਹੀਂ, ਇਹ ਖਰਾਬ ਹੋ ਗਿਆ। ਤੇ ਹੁਣ ਆਪਾਂ ਇਹਦੀ ਪਨੀਰ ਬਣਾ ਲੈਂਦੇ ਹਾਂ। ਨਿੰਬੂ ਪਏ ਨੇ ਆਪਣੇ ਕੋਲ, ਨਿੰਬੂ ਨਿਚੋੜ ਕੇ ਬਣਾਉਂਦੇ ਹਾਂ ਪਨੀਰ ਤੇ ਭੁਰਜੀ ਬਣਾਵਾਂਗੇ। ਇੱਧਰ ਆਪਾਂ ਗੈਸ ਕਰ ਦਿੰਦੇ ਹਾਂ ਔਨ, ਥੋੜ੍ਹਾ ਜਿਹਾ ਗਰਮ ਕਰਦੇ ਹਾਂ ਕਿਉਂਕਿ ਸਵੇਰੇ ਉਬਾਲਾ ਦਵਾਇਆ ਸੀ ਤੇ ਵੈਸੇ ਤਾਂ ਇਹ ਪੂਰਾ ਖਰਾਬ ਹੋ ਹੀ ਚੁੱਕਿਆ। ਬਸ ਆਪਾਂ ਨੇ ਵਿੱਚ ਦੋ ਨਿੰਬੂ ਨਿਚੋੜ ਦੇਣੇ, ਇੱਕ ਜਾਂ ਦੋ ਨਿੰਬੂ ਨਿਚੋੜ ਦੇਣੇ। ਨਿੰਬੂ ਵੀ ਸਾਡੇ ਕਿੰਨੇ ਦਿਨਾਂ ਦੇ ਪਏ, ਸੁੱਕ ਗਏ ਨੇ। ਇੱਕ ਨਿੰਬੂ ਨਿਚੋ ਇੱਕ ਨਿੰਬੂ ਕਾਫੀ ਹੈ। ਚਲੋ ਜੀ, ਆਪਣਾ ਜਿਹੜਾ ਦੁੱਧ ਆ ਖਰਾਬ ਹੋਇਆ ਸੀ, ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਿੰਬੂ। ਨਿੰਬੂ ਆਪਾਂ ਨੇ ਇੱਕ ਹੀ ਪਾਉਣਾ, ਜਦੋਂ ਗਰਮ ਹੋ ਜਾਏ ਉਦੋਂ ਹੀ ਪਾਉਣਾ, ਪਹਿਲਾਂ ਨਹੀਂ ਪਾਉਣਾ। ਤੇ ਆਪਾਂ ਬਣਾਵਾਂਗੇ ਅੱਜ ਘਰ ਦਾ ਪਨੀਰ, ਕਿਉਂਕਿ ਦੁੱਧ ਖਰਾਬ ਹੋ ਗਿਆ, ਘਰ ਦਾ ਪਨੀਰ ਬਣਾਵਾਂਗੇ। ਤੇ ਆਹ ਦੇਖੋ ਗਾਇਸ, ਇਹ ਨਾ ਫਟਣਾ ਸ਼ੁਰੂ ਹੋ ਗਿਆ। ਤੁਸੀਂ ਦੇਖੋ ਪਨੀਰ ਅਲੱਗ ਹੋ ਚਲਾ, ਪਾਣੀ ਅਲੱਗ ਹੋ ਚਲਾ। ਆਹ ਦੇਖੋ, ਬਸ ਆਪਾਂ ਦੋ ਕੁ ਮਿੰਟ ਇਹਨੂੰ ਉਬਾਲੀ ਦੇਵਾਂਗੇ, ਇਹ ਤੋਂ ਬਾਅਦ ਆਪਣਾ ਪਨੀਰ ਤਾਂ ਰੈਡੀ ਹੈ, ਆਲਮੋਸਟ ਰੈਡੀ ਹੈ ਆਪਣਾ ਪਨੀਰ। ਦੇਖੋ ਹੁਣ ਆਪਣੀ ਸੈਲਫ ਖਰਾਬ ਹੋ ਗਈ, ਇਹਨੂੰ ਸਾਫ਼ ਕਰ ਲਈਏ। ਪਨੀਰ ਭੁਰਜੀ ਬਣਾ ਦਿਆਂਗੇ, ਕਿਉਂਕਿ ਸਵੇਰੇ ਹੈਗਾ ਸੈਟਰਡੇ ਤੇ ਸਵੇਰੇ ਦਮਨ ਨੂੰ ਵੀ ਛੁੱਟੀ, ਅਵਤਾਰ ਨੂੰ, ਅਵਤਾਰ ਨੇ ਆਫਿਸ ਜਾਣਾ, ਤੇ ਜੇ ਅਵਤਾਰ ਜਾਂਦੇ ਨੇ ਲੇਟ, ਉਦੋਂ ਨੂੰ ਆਪਾਂ ਕੋਈ ਸਬਜ਼ੀ ਬਣਾ ਲਾਂਗੇ। ਮੈਨੂੰ ਦਮਨ ਦਾ ਜ਼ਿਆਦਾ ਹੁੰਦਾ ਕਿ ਦਮਨ ਨੇ ਜਲਦੀ ਜਾਣਾ ਹੁੰਦਾ। ਲਓ ਜੀ, ਪਨੀਰ ਆਪਣਾ ਰੈਡੀ ਹੈ ਤੇ ਇਹਨੂੰ ਆਪਾਂ ਆਹ ਪੋਣੀ ਦੇ ਵਿੱਚ ਕੱਢ ਲਾਂਗੇ, ਫਿਰ ਆਪਾਂ ਕੱਪੜੇ 'ਚ ਪਾ ਲਾਂਗੇ। ਕਈ ਲੋਕ ਸਿਰਕਾ ਵੀ ਪਾ ਲੈਂਦੇ, ਸਿਰਕਾ ਵੀ ਪੈ ਜਾਂਦਾ, ਪਰ ਮੈਂ ਨਿੰਬੂ ਪਾਇਆ। ਚਲੋ ਜੀ, ਪਨੀਰ ਹੋ ਗਿਆ ਰੈਡੀ, ਇਹਦੇ ਵਿੱਚ ਆਪਾਂ ਕੱਢ ਦਿੰਦੇ ਹਾਂ। ਹੁਣ ਆਪਾਂ ਗੈਸ ਜਿਹੜਾ ਬੰਦ ਕਰ ਦੇਣਾ, ਮੈਨੂੰ ਚੇਤਾ ਭੁੱਲ ਗਿਆ, ਤੁਸੀਂ ਨਾ ਚੇਤਾ ਭੁੱਲ ਜਿਓ। ਫਿਰ ਆਪਾਂ ਇਹਨੂੰ ਕਿਸੇ ਨਾ ਪੌਣੇ ਦੇ ਵਿੱਚ, ਜਿਹੜੇ ਆਪਣਾ ਮਲਮਲ ਦਾ ਪੌਣਾ ਹੁੰਦਾ, ਉਹਦੇ ਵਿੱਚ ਪਾ ਕੇ ਰੱਖ ਦਿਓ, ਇਹਦਾ ਪਾਣੀ ਸਾਰਾ ਨਿਕਲ ਜਾਏਗਾ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਸਟੀਲ ਦੇ ਭਾਂਡੇ ਲਿਆਇਓ ਅਮਨ ਨਾਲ ਜਾ ਕੇ। ਹਾਂਜੀ ਜੀ, ਜ਼ਰੂਰ ਜ਼ਰੂਰ। ਸਟੀਲ ਦੇ ਭਾਂਡੇ ਵੈਸੇ ਸਾਡੇ ਪਏ ਵੀ ਨੇ, ਮੈਂ ਘੱਟ ਲਿਆਂਦੇ ਨੇ ਪਿੰਡੋਂ, ਕਿਉਂਕਿ ਇੰਨੇ ਜਿੰਨੇ ਲਿਆਵਾਂਗੇ ਉਨੇ ਉਹ ਆ। ਸਟੀਲ ਦੇ ਭਾਂਡੇ ਸਾਡੇ ਕਾਫੀ ਪਏ ਵੀ ਨੇ। ਤੇ ਕੋਈ ਨਾ ਜੀ, ਤੁਸੀਂ ਕਮੈਂਟ ਕੀਤਾ, ਜ਼ਰੂਰ ਅਸੀਂ ਹੁਣ ਸਟੀਲ ਦੇ ਭਾਂਡੇ ਲਿਆਵਾਂਗੇ ਜਿਹੜੇ ਪਏ ਨੇ ਪਿੰਡ, ਜਿਹੜੇ ਨਾ ਹੋਏ ਉਹ ਲਿਆਵਾਂਗੇ। ਆਹ ਤਾਂ ਮੇਰੇ ਪਤੀਲੇ ਪਹਿਲਾਂ ਦੇ ਪਏ ਸੀ, ਇਹ ਮੈਂ ਤਾਂ ਵਰਤ ਰਹੀ ਹਾਂ। ਇੱਕ ਚਮਚ ਨਾਲ ਆਪਾਂ ਇਹਨਾਂ ਨੂੰ ਕੱਢ ਲਾਂਗੇ। ਆਪਣੇ ਡੇਢ ਕਿਲੋ ਦੁੱਧ ਚੋਂ ਕਾਫੀ ਪਨੀਰ ਨਿਕਲ ਆਇਆ, ਪਾਈਆ ਤੋਂ ਵੱਧ ਨਿਕਲ ਆਇਆ। ਮੈਂ ਸੋਚ ਰਹੀ ਸਬਜ਼ੀ ਕੀ ਬਣਾਉਣੀ, ਚਲੋ ਆਪਣਾ ਸਰ ਗਿਆ।
ਦੇਖੋ ਜੀ, ਇੰਨਾ ਪਨੀਰ ਨਿਕਲ ਆਇਆ ਆਪਣਾ। ਹੁਣ ਆਪਾਂ ਇਹਨੂੰ ਪੌਣੇ 'ਚ ਪਾ ਕੇ ਰੱਖ ਦਿੰਦੇ ਹਾਂ ਕਿਉਂਕਿ ਇਹਦਾ ਪਾਣੀ ਨੁੱਚੜ ਜੇ। ਵੈਸੇ ਨੁੱਚੜਦਾ ਇਹਦੇ 'ਚ ਵੀ ਜਾਊਗਾ, ਤੇ ਆਪਾਂ ਕਿਹੜਾ ਸਲਾਈਸਿਸ ਕਰਨੀ ਆ, ਆਪਾਂ ਸਿਰਫ ਭੁਰਜੀ ਬਣਾਉਣੀ ਹੈ। ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦਾ। ਅਗਰ ਤੁਹਾਡਾ ਦੁੱਧ ਦੂਜਾ ਸਿੰਪਲ ਵੀ ਹੈ, ਚਲੋ ਇਹ ਤਾਂ ਮੇਰਾ ਖਰਾਬ ਹੋ ਗਿਆ ਸੀ, ਦੋ ਕਿਲੋ ਦੁੱਧ ਲਓ, ਇੱਕ ਨਿੰਬੂ ਨਿਚੋੜੋ ਤੇ ਪੰਜ ਮਿੰਟ 'ਚ ਪਨੀਰ ਤਿਆਰ। ਇਹ ਆਪਣੇ ਕੋਲ ਪੌਣਾ ਹੈ, ਹੁਣ ਆਪਾਂ ਇਹਦੇ ਵਿੱਚ ਲਪੇਟ ਦਿੰਦੇ ਹਾਂ ਇਹਨੂੰ। ਥੋੜਾ ਗਰਮ ਹੈ। ਇਹਦੇ ਉੱਤੇ ਆਪਾਂ ਹੁਣ ਰੱਖ ਦਿੰਦੇ ਹਾਂ ਥੋੜਾ ਜਿਹਾ ਭਾਰ, ਜੋ ਕਿ ਇਹਦਾ ਪਾਣੀ ਰਹਿੰਦਾ ਉਹ ਨੁੱਚੜ ਜਾਏਗਾ। ਆਪਣੇ ਕੋਲ ਕੁੰਡਾ ਹੈ ਨਹੀਂ, ਆਪਾਂ ਦੇਸੀ ਤਰੀਕੇ ਨਾਲ ਇਹਦੇ ਵਿੱਚ ਇੱਕ ਭਾਰ ਰੱਖਦਾ, ਇੱਕ ਆਪਾਂ ਡੱਬਾ ਰੱਖ ਦਿੰਦੇ ਹਾਂ ਵਿੱਚ ਖੰਡ ਦਾ ਭਰਿਆ, ਨਾ ਵੇਟ ਹੋ ਜਾਣਾ ਕਾਫੀ। ਚਲੋ ਜੀ, ਚਲੋ ਜੀ, ਜਿੰਨਾ ਚਿਰ ਆਪਣਾ ਪਨੀਰ ਸੈੱਟ ਹੁੰਦਾ ਉਹਨਾਂ ਚਿਰ ਆਪਾਂ ਕੱਟ ਲੈਂਦੇ ਹਾਂ ਪਿਆਜ਼। ਚਲੋ ਜੀ, ਆਪਾਂ ਰਸੋਈ ਚੋਂ ਬਾਹਰ ਆਏ ਤੇ ਬਾਹਰ ਤਾਰ ਸਰ ਵੀ ਆ ਗਏ, ਪ੍ਰੋ ਮੁੰਡਾ ਸਰ ਵੀ ਆ ਗਏ। ਫਤਿਹ ਦੀ ਗੱਲ ਚੇਤੇ ਆ ਜਾਂਦੀ ਮੈਨੂੰ, ਮੈਂ ਫਤਿਹ ਨੂੰ ਯਾਦ ਕਰਦੇ।
ਦੇਖੋ ਆਇਆ ਆਇਆ ਤੇ ਆ ਫਿਰ ਵੀ ਲੱਗਿਆ ਪਿਆ ਨਾਲ ਹੀ ਹੈ।
ਹਾਂ, ਆਉਂਦਿਆਂ ਸਾਰੀ ਲੈਪਟਾਪ ਖੋਲ ਲਿਆ।
ਅੱਜ ਤਾਂ ਮੌਸਮ ਨੇ ਬੱਲੇ ਬੱਲੇ ਕਰਾ ਰੱਖੀ ਅੱਜ ਹੈ।
ਮੌਸਮ ਨਹੀਂ, ਦੁਪਹਿਰੇ ਤਾਂ ਪੂਰੀ ਗਰਮੀ ਸੀ, ਹੁਣ ਹੋਇਆ ਥੋੜਾ ਜਿਹਾ ਠੰਡਾ, ਦੇਖ ਲਓ।
ਮੈਂ ਫਿਰ ਵੀ ਠੀਕ ਹੈ।
ਹਾਂ, ਆ ਮੱਛਰੀ ਜੀ ਬਹੁਤ ਆ।
ਹਾਂ, ਮੱਛਰੀ ਬਹੁਤ, ਫਿਰ ਮੱਛਰ ਵੱਜੂਗਾ ਹੁਣ।
ਹਾਂ, ਮ ਹੁਣ ਮੱਛਰ ਵੱਜਣ, ਹੁਣ ਬਾਹਰ ਬਸ ਆ ਜਿੰਨਾ ਚਿਰ ਚਾਨਣ ਉਨਾ ਚਿਰ ਹੀ ਬੈਠਿਆ ਜਾਣਾ।
ਹੂੰ। ਉਹਨਾਂ ਚਿਰ ਮੱਛਰ ਹੋਊਗਾ ਜਿੰਨਾ ਚਿਰ ਜੀਰੀ ਦੇ ਵਿੱਚ ਜਾਲਾ ਨਹੀਂ ਪੈ ਜਾਂਦਾ।
ਹੂੰ ਹਾਂ, ਬਸ ਫਿਰ ਵਿੱਚ ਹੀ ਫਸ ਜਾਣਾ।
ਜਦੋਂ ਜਾਲਾ ਪੈ ਗਿਆ ਫਿਰ ਦੱਬੂਗਾ। ਹੂੰ।
ਤੇ ਚਲੋ ਜੀ, ਇੱਧਰ ਕੰਮ ਸ਼ੁਰੂ ਹੋਇਆ ਹੋਇਆ ਤਾਂ ਇੱਧਰ ਆਪਾਂ ਪਿਆਜ਼ ਪਿਊਜ਼ ਕੱਟੀਏ, ਰਾਤ ਦੀ ਸਬਜ਼ੀ ਦੀ ਕਰੀਏ ਤਿਆਰੀ। ਸਬਜ਼ੀ ਤੁਸੀਂ ਦੇਖਿਆ ਜਿਹੜਾ ਆਪਾਂ ਪਨੀਰ ਬਣਾਇਆ ਘਰ ਦਾ, ਅੱਜ ਦੁੱਧ ਖਰਾਬ ਹੋ ਗਿਆ ਸੀ, ਉਹ ਪਨੀਰ ਬਣਾ ਲਿਆ ਮੈਂ।
ਦੁੱਧ ਕਿਵੇਂ ਖਰਾਬ? ਟਾਈਮ ਸਿਰ ਵਾਲੇ ਨਹੀਂ ਕਿ ਸਾਰਿਆਂ ਨੇ ਖਰਾਬ?
ਨਾ ਨਾ, ਸਾਰੇ ਆਂਟੀ ਦਾ ਵੀ ਖਰਾਬ ਹੋ ਗਿਆ, ਪਿੱਛੋਂ ਹੀ ਖਰਾਬ ਆਇਆ ਸੀ।
ਅੱਛਾ।
ਕਹਿੰਦੇ ਉਹ ਕਹਿੰਦੇ ਕਿ ਖਰਾਬ ਸੀ, ਪਤਾ ਨਹੀਂ ਰਾਤ ਦਾ ਦੇ ਗਏ ਨੇ, ਪਤਾ ਨਹੀਂ ਕਹਿੰਦੇ ਰਾਤ ਦਾ ਦੇ ਗਏ ਆ ਗਲਤੀ ਨਾਲ, ਤਾਂ ਕਰਕੇ ਖਰਾਬ ਹੋ ਗਿਆ।
ਚਲੋ ਫਿਰ ਅੱਜ ਫਿਰ ਪਨੀਰ ਦਾ ਲੁਤਫ ਉਠਾਵਾਂਗੇ।
ਐਡਾ ਵੀ ਪਨੀਰ ਨਹੀਂ ਗਾ, ਬਸ ਇੰਨਾ ਕੁ ਨਿਕਲਿਆ, ਆਪਾਂ ਨੂੰ ਮੁੱਕਦਾ ਨਹੀਂ ਤਿੰਨ ਚਾਰ ਜਣਿਆਂ ਨੂੰ, ਇੰਨਾ ਕੁ ਪਾਈਆ ਤੋਂ ਵੱਧ ਨਿਕਲ ਗਿਆ ਕਿ ਨਹੀਂ।
ਬਹੁਤ ਹੈ। ਸਹੀ ਗੱਲ ਹੈ।
ਚਲੋ ਕਰੋ ਕੰਮ ਕਰ ਤੁਸੀਂ। ਤੇ ਚਲੋ ਜੀ, ਮੈਂ ਮੈਂ ਕਾਲੀ ਟੀ-ਸ਼ਰਟ ਨਹੀਂ ਪਾਈ, ਆਪਣੀ ਮੈਚਿੰਗ ਨਹੀਂ ਹੋਈ। ਤੁਸੀਂ ਕਾਲੀ ਟੀ-ਸ਼ਰਟ ਪਾਈ, ਮੈਂ ਕਾਲੀ ਲੋਅਰ ਪਾਈ। ਪਿਆਜ਼ ਪਿਊਜ਼ ਕੱਟ ਲਈਏ, ਫਿਰ ਮਿਲਦੇ ਹਾਂ ਆਪਾਂ।
ਹਾਂਜੀ, ਤੁਸੀਂ ਜੁਗਾੜ ਰੱਖੀ ਬੈਠੇ ਸੋਡਾ ਬਣਾਉਣ ਨੂੰ।
ਹੂੰ
ਵਾਹ ਵਾਹ, ਆਹ ਤੁਸੀਂ ਸਮਾਨ ਆ ਦੇਖ ਲਓ, ਮੈਂ ਸਮਾਨ ਇੱਕ ਮੰਗਾਇਆ ਸੀ ਤੇ ਇੰਨਾ ਸਮਾਨ ਆ ਗਿਆ ਹੈ। ਮੈਂ ਨਾ ਤੇਲ ਮੰਗਵਾਇਆ ਸੀ, ਤੇਲ ਖਤਮ ਸੀ ਆਪਣਾ, ਕਿਉਂਕਿ ਆਪਾਂ ਡੀਮਾਰਟ ਨਹੀਂ ਜਾਇਆ ਜਾ ਰਿਹਾ ਆਪਣੇ ਕੋਲੋਂ। ਤੇ ਆਹ ਦੇਖੋ, ਆਹ ਦਮਨ ਵਾਸਤੇ ਲਿਆਂਦੀਆਂ ਨੇ ਨਾ, ਇਹ ਦਮਨ ਦੀਆਂ ਨੇ, ਤੁਸੀਂ ਨਹੀਂ ਖਾਣੀਆਂ ਇਹ, ਇਹ ਦੱਸਦਾ ਤੁਹਾਨੂੰ ਮੈਂ।
ਹੂੰ ਕਈ ਵਾਰ ਕਈ ਵਾਰ ਮੈਂ ਵੀ ਖਾ ਲੈਂਦਾ ਨਾ।
ਇਹ ਸੋਡਾ ਨਹੀਂ, ਤੁਸੀਂ ਨਹੀਂ ਖਾਣੀਆਂ, ਦਮਨ ਵਾਸਤੇ ਆ। ਤੇ ਆਹ ਇਮਲੀ ਇਹ ਵੀ ਚਾਹੀਦੀ ਸੀ, ਤੇ ਇੱਧਰ ਬਰਫ਼, ਤੇ ਇੱਧਰ ਬਣਨ ਲੱਗਾ ਸੋਡਾ।
ਕੰਮ ਠੀਕ ਹੈ ਸਾਰਾ।
ਚਲੋ ਜੀ, ਇੱਧਰ ਆਪਣਾ ਪਨੀਰ ਵੀ ਹੋ ਗਿਆ ਰੈਡੀ। ਦੇਖੋ ਕਿੱਡਾ ਘੈਂਟ ਪਨੀਰ ਬਣਿਆ। ਅਵਤਾਰ ਦੇਖੋ ਪਨੀਰ
ਹੂੰ
ਬਣਿਆ ਨਾ ਹਲਵਾਈਆਂ ਵਰਗਾ ਪਨੀਰ, ਹਨਾ?
ਸਹੀ ਗੱਲ ਹੈ।
ਘੈਂਟ ਬਣਿਆ ਨਾ?
ਸੌ ਗ੍ਰਾਮ ਤਾਂ ਨਿਕਲ ਹੀ ਗਿਆ ਹੋਣਾ।
ਹਾਂ, ਇਹਨਾਂ ਕੋਲ ਹੈਗਾ ਹੀ ਆ, ਸੌ ਤੋਂ ਉੱਤੇ ਹੀ ਹੈ ਯਾਰ। ਮੈਂ ਤਾਂ ਪਾਈਆ ਕਹਿ ਰਹੀ ਹਾਂ, ਤੁਸੀਂ ਸੌ ਗ੍ਰਾਮ ਕਹਿਤਾ
ਹੈਂ, ਹਾਂ, ਪਾਈਆ ਹੋਣਾ ਇਹ।
ਹੈ। ਹੁਣ ਨਾ ਪਾਈਆ ਵੇਟ ਦੱਸਦਾ ਨਾ ਇਹਦਾ।
ਹਾਂ,
ਲੋ ਜੀ, ਅੱਜ ਬਣੇਗੀ ਭੁਰਜੀ। ਪਹਿਲਾਂ ਇੱਧਰ ਬਣਨ ਲੱਗਾ ਸੋਡਾ।
ਕੁਛ ਨਹੀਂ, ਇੰਸਟੈਂਟ ਸੋਡਾ, ਇੰਸਟੈਂਟ ਲੈਮਨ ਸੋਡਾ।
ਹੈਂ, ਹਾਂ, ਲੈਮਨ ਸੋਡਾ। ਕੱਲ ਜਿਹੜੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਸੀ, ਉਹ ਲੈ ਕੇ ਆਏ ਸੀ ਪਾਊਚ ਜੇ ਇਹ ਵਾਲੇ, ਇਹਦੇ ਨਾਲ ਮਿੰਟ ਦੇ ਵਿੱਚ ਬਣ ਜਾਂਦਾ। ਆਹ ਘਿਓ ਤਾਂ ਆਪਾਂ ਵਰਤਦੇ ਨਹੀਂ, ਦੇਖੋ ਆਪਾਂ ਦੇਸੀ ਘਿਓ ਹੀ ਵਰਤਦੇ ਹਾਂ, ਫਿਰ ਵੀ ਅਵਤਾਰ ਲੈ ਆਏ ਕਿ ਚੱਲ ਕਿਤੇ ਮੁੱਕ ਜਾਂਦਾ ਤਾਂ ਕੰਮ ਆ ਜਾਂਦਾ।
ਕਈ ਵਾਰ ਨਾ ਇਹਨਾਂ ਦੇ ਪਰੌਂਠੇ ਜ਼ਿਆਦਾ ਸਵਾਦ ਲੱਗਦੇ ਨੇ।
ਹਾਂ, ਇਹ ਇਹ ਵੀ ਹੈਗਾ, ਦੇਸੀ ਘਿਓ ਨਾਲ ਵੀ ਜ਼ਿਆਦਾ ਸਵਾਦ ਲੱਗਦੇ ਨੇ।
ਵੈਸੇ ਇੱਕ ਚੀਜ਼ ਦੱਸਾਂ, ਜਿਹੜਾ ਆਪਣਾ ਅਹ, ਜਿਹੜੇ ਤੇਲ ਨੇ ਨਾ, ਕਈ ਵਾਰ ਹਮੇਸ਼ਾ ਹਰ ਮਹੀਨੇ ਚੇਂਜ ਕਰਿਆ ਕਰੋ।
ਹੂੰ ਹੂੰ
ਜਿਵੇਂ ਕਿ ਇੱਕ ਵਾਰ ਆਪਾਂ ਨੇ ਅਹ, ਸਰ੍ਹੋਂ ਦਾ ਤੇਲ ਯੂਜ਼ ਕਰ ਲਿਆ, ਅਗਲੇ ਮਹੀਨੇ ਡਾਲਡਾ ਯੂਜ਼ ਕਰ ਲਿਆ, ਤੀਸਰੇ ਮਹੀਨੇ ਦੇਸੀ ਘਿਓ ਯੂਜ਼ ਕਰ ਲਿਆ, ਚੌਥੇ ਮਹੀਨੇ ਓਲੀਵ ਆਇਲ ਕਰ ਲਿਆ।
ਹਾਂ
ਇੱਦਾਂ ਹਰ ਮਹੀਨੇ ਉਹਦੀ ਮਤਲਬ ਜੋ ਹੈ ਚੇਂਜਿੰਗ ਹੋਣੀ ਚਾਹੀਦੀ ਹੈ।
ਹਾਂ, ਪਹਿਲਾਂ ਜਿਵੇਂ ਕਈ ਆਪਣੇ ਪੁਰਾਣੇ ਬਜ਼ੁਰਗ ਕਹਿ ਦਿੰਦੇ ਕਿ ਅਸੀਂ ਡਾਲਡਾ ਘਿਓ ਖਾਂਦੇ ਹਨ ਤੇ ਉਹਨਾਂ ਦੇ ਗੋਡੇ ਗਿੱਟੇ ਨਹੀਂ ਹਨ ਦੁਖਦੇ ਅਵਤਾਰ, ਤੇ ਆਪਾਂ ਡਾਲਡਾ ਘਿਓ ਛੱਡਤਾ।
ਹਾਂ, ਸਾਰਾ ਕੁਝ ਬਰਾਬਰ ਖਾਈ ਜਾਓ, ਕੋਈ ਚੀਜ਼ ਦੀ ਐ ਨਾ ਹੋਵੇ ਕਿ ਕਿਸੇ ਪਾਸੇ ਆਪਾਂ ਕੁਛ ਜਾਂ ਸਰ੍ਹੋਂ ਦਾ ਤੇਲ ਘੱਟ ਖਾਂਦੇ ਹਾਂ ਤਾਂ ਪ੍ਰੋਬਲਮ ਆ ਗਈ।
ਹਾਂ ਹਾਂ,
ਇਹ ਸਰ੍ਹੋਂ ਦਾ ਤੇਲ ਵੀ ਖਾ ਰਹੇ ਹਾਂ, ਅਗਲੇ ਮਹੀਨੇ ਆਪਾਂ ਡਾਲਡਾ ਖਾਵਾਂਗੇ, ਉਸ ਤੋਂ ਅਗਲੇ ਮਹੀਨੇ ਦੇਸੀ ਘਿਓ ਜਾਂ ਫਿਰ ਉਹ ਤੋਂ ਬਾਅਦ ਓਲੀਵ ਆਇਲ ਜਿਹੜਾ ਹੈਗਾ ਉਹ ਯੂਜ਼ ਵੀ ਕਰ ਲੈਂਦੇ ਹੁੰਦੇ ਹਾਂ।
ਦੇਸੀ ਖਾਵਾਂ। ਦੇਸੀ ਘਿਓ ਤਾਂ ਬਹੁਤ ਹੀ ਘੱਟ ਕਰ ਗਿਆ ਅੱਜ ਕੱਲ੍ਹ ਆਪਾਂ। ਚਲੋ ਕੋਈ ਨਾ, ਇਹ ਰੱਖ ਦਿਓ। ਵੈਸੇ ਤਾਂ ਦੇਸੀ ਘਿਓ ਸੁੱਖ ਨਾਲ ਆਪਣਾ ਮੁੱਕਦਾ ਨਹੀਂ, ਆਏ ਮਹੀਨੇ ਆਪਣਾ ਨਵਾਂ ਜੁੜ ਜਾਂਦਾ, ਫਿਰ ਵੀ ਚਲੋ ਵਰਤ ਲਾਂਗੇ ਆਪਾਂ। ਆਹ ਚੀ ਚੀਜ਼ੀਆਂ ਨੇ, ਸੀਜ਼ਰ ਆ ਦੇਖੋ ਹੁਣੇ ਪਈ ਸੀ, ਆਹ ਟੋਕਰੀ ਪਈ ਜਿਹੜੀ ਲਾਲ ਜੀ ਇਹਦੇ ਵਿੱਚ ਲੈ ਬਣਾਓ ਫਿਰ।
ਉਹ ਸੀਜ਼ਰ ਕਿੱਥੇ ਰੱਖੀ ਆ?
ਤੇ ਚਲੋ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਮਿਲਦਾ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਇੱਧਰ।
ਅਰੇ ਅਰੇ ਅਰੇ, ਵੀਡੀਓ ਕਿੱਥੇ? ਇਹ ਤਾਂ ਚੀਜ਼ ਦਿਖਾ ਦਿਓ ਕਿਵੇਂ ਕਰਦੇ ਆ।
ਹਾਂ, ਅੱਛਾ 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 ਅੱਛਾ, ਮੈਂ ਤਾਂ ਕਿਹਾ ਮੈਂ ਕਿਹਾ ਮੈਂ ਸਬਜ਼ੀ ਮੇਰੀ ਲੇਟ ਨਾ ਹੋ ਜੇ ਨਾ, ਮੈਂ ਤਾਂ ਕਹਿ ਰਹੀ ਹਾਂ।
ਇੰਸਟੈਂਟ ਮੇਕ ਹੈ, ਦੋ ਮਿੰਟ ਦਾ ਕੰਮ ਹੈ। ਨਹੀਂ ਨਹੀਂ, ਸਬਜ਼ੀ ਲੇਟ ਹੁੰਦੀ। ਇਹ ਇਹ ਆ ਇੱਕ ਪੈਕੇਟ 'ਚ, ਇੱਕ ਗਲਾਸ 'ਚ ਇੱਕ ਪੈਕੇਟ ਪਊਗਾ ਤੇ ਕੰਮ ਤਮਾਮ।
ਨਹੀਂ ਲੇਟ ਹੁੰਦੀ। ਆਹ ਦੇਖੋ ਜੀ। ਹਾਂ, ਤੁਸੀਂ ਕੰਮ ਤਮਾਮ ਕੱਚ ਦੇ ਗਲਾਸਾਂ 'ਚ ਪਾਉਣਾ ਸੀ ਨਾ, ਪਤਾ ਦੇਖਦਾ ਵੀ।
ਹੂੰ
ਤੁਸੀਂ ਤਾਂ ਸਟੀਲ ਦੇ ਗਲਾਸਾਂ 'ਚ ਘੋਲਤਾ, ਦੇਸੀ ਕੰਮ ਹੀ ਕਰਤਾ। ਆਪਾਂ ਵੀ ਦੇਸੀ ਬਿੱਲੋ, ਬੰਦੇ ਵੀ ਦੇਸੀ ਆ ਤੇ ਕੰਮ ਵੀ ਦੇਸੀ ਨੇ, ਹਨਾ?
ਦੋ ਮਿੰਟ ਹੁਣੇ ਤੇ ਨਿਬੜਦਾ ਦੇਖੀ ਕੰਮ। ਆ ਚੱਕ,
ਹਾਂ ਨਿ ਚਲੋ ਇਹੋ ਜਿਹੇ ਕੰਮ ਨੂੰ ਇਹੋ ਜਿਹੇ ਕੰਮ ਨਾ ਅਵਤਾਰ ਹੀ ਕਰਦੇ ਨੇ, ਮਤਲਬ ਇਹੋ ਜਿਹਾ ਪਾਣੀ ਪੂਣੀ ਬਣਾਉਣਾ, ਸੋਡਾ ਬਣਾਉਣਾ, ਇਹੋ ਜਿਹਾ ਕੰਮ ਅਵਤਾਰ ਕਰਦੇ ਨੇ। ਸੋਡਾ ਠੰਡਾ?
ਕਿਉਂਕਿ ਜੇ ਮੈਂ ਨਾ ਕਰਾਂ, ਇੱਥੇ ਕਿਸੇ ਨੇ ਪੁੱਛ ਇੱਥੇ ਕਿਸੇ ਨੇ ਕਰਨਾ ਹੀ ਨਹੀਂ ਇਹ ਕੰਮ।
ਆਹੋ, ਮੈਂ ਨਹੀਂ, ਤੁਹਾਨੂੰ ਤਾਂ ਕਦੇ ਪੱਕੀਆਂ ਪਕਾਈਆਂ ਰੱਬ ਤੋਂ ਆ ਰਹੀਆਂ ਨੇ।
ਠੀਕ ਹੈ,
ਵਾਹ, ਤੁਹਾਡੇ ਬੜਾ ਬੜਾ ਨਾਮ ਦਿੱਤਾ ਜੇ ਮੈਨੂੰ ਹੈ।
ਇਹੋ ਜਿਹੇ ਕੰਮ ਕੁਛ ਨਹੀਂ, ਕਦੀ ਕਦੀ ਕੋਈ ਡਿਜ਼ਰਟ ਜਿਹੜਾ ਹੁੰਦਾ ਉਹ ਨਹੀਂ ਬਣਦਾ ਹੈ।
ਓਹੋ, ਬੜਾ ਨਾਮ ਦੇ ਰਿਹਾ, ਦੇਖੋ ਮੈਨੂੰ ਨਾਮ ਦੇ ਰਿਹਾ। ਇੱਕ ਭੈਣ ਦਾ ਕਮੈਂਟ ਵੀ ਆਇਆ ਸੀ, ਕਹਿੰਦੇ ਸਾਰੇ ਬੰਦੇ ਐਵੇਂ ਹੀ ਕਰਦੇ ਨੇ। ਵਾਕਈ ਭੈਣੇ, ਮੈਂ ਤੇਰੇ ਨਾਲ ਆ, ਮੈਨੂੰ ਫੁੱਲ ਸਪੋਰਟ ਕਰ।
ਹੁੰਦਾ ਹੀ।
ਇਹ ਦੇਖ ਲਓ ਕੀ ਕਹਿ ਰਹੇ ਨੇ। ਹੈ ਇਹ ਠੰਡਾ ਹੈਗਾ ਕਿ ਨਹੀਂ?
ਬਰਫ ਪਾਤੀ ਨਾ ਆਪਾਂ ਨੇ,
ਅੱਛਾ, ਬਰਫ਼ ਪਾਤੀ, ਚਲ ਠੀਕ ਹੈ। ਲਓ ਜੀ, ਲਓ ਜੀ, ਬਣ ਗਿਆ ਸੋਡਾ।
ਬਸ ਹੋ ਗਿਆ ਤਿਆਰ ਜੀ।
ਕਿੱਡਾ ਕੁ ਕੰਮ ਹੈ, ਬਸ ਆ ਪੈਕਟ ਘੋਲੋ, ਪਾਓ, ਸੋਡਾ ਪਾ ਦਿਓ ਤੇ ਆਈਸ ਪਾ ਦਿਓ।
ਬਿਲਕੁਲ ਐ ਲੱਗੋ ਜਿਵੇਂ ਨਿੰਮ ਲੈਮਨ ਉਹ ਪੀ ਰਹੇ ਹਾਂ, ਲਿਮਕਾ ਪੀ ਰਹੇ ਹਾਂ, ਲਿਮਕਾ ਦਾ ਫਲੇਵਰ ਆਊਗਾ।
ਹੂੰ, ਚਲੋ ਜੀ, ਤੇ
ਆਹ ਕਲਰ ਦੇਖ ਲਓ, ਕਲਰ ਬਿਲਕੁਲ ਲਿਮਕੇ ਵਾਲਾ ਕਲਰ ਹੈ।
ਲਿਮਕੇ ਵਾਲਾ ਹੀ, ਵਾਕਈ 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 ਬਹੁਤ ਘੈਂਟ। ਤੇ ਚਲੋ ਜੀ, ਹੁਣ ਫਿਰ ਕਰ ਦਿਓ ਵਲੌਗ the and, ਕਿਉਂਕਿ ਮੈਂ ਰੋਟੀ ਬਣਾਣੀ।
ਚਲੋ ਵੀ ਤੁਸੀਂ ਵੀ ਇਹਨੂੰ ਟਰਾਈ ਕਰ ਲਿਓ ਤੇ ਟਰਾਈ ਕਰਕੇ ਜ਼ਰੂਰ ਦੱਸਿਓ ਵੀ ਇਹ ਕਿਹੋ ਜਿਹਾ ਲੱਗਦਾ।
ਹਾਂ।
ਸੋਡਾ ਸੋਡਾ ਇੱਕ ਤਾਂ ਜਿਹੜਾ ਹੁੰਦਾ ਬਿਲਕੁਲ ਲਿਮਕੇ ਵਾਂਗੂ ਲੱਗਦਾ, ਕੋਈ ਗੈਸ ਜਿਹੀ ਭਰੀ ਹੁੰਦੀ ਹੈ ਇਹ 'ਚ ਤੇ ਬੜਾ ਸਵਾਦ ਹੁੰਦਾ। ਤੇ ਸਾਡਾ ਵੀਡੀਓ ਤੁਹਾਨੂੰ ਕਿਵੇਂ ਲੱਗਿਆ, ਇਹਨੂੰ ਤੁਸੀਂ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਜੇ ਕੁਝ ਦੱਸਣਾ ਹੋਇਆ, ਤੇ ਜਿਹੜੇ ਨਵੇਂ ਨੇ ਉਹ ਸਬਸਕ੍ਰਾਈਬ ਕਰ ਲਿਓ। Thank you.
ਹਾਂਜੀ, ਚਲੋ ਜੀ, ਬਾਏ ਬਾਏ। ਆਪਾਂ ਸੋਡਾ ਪੀ ਲਈਏ ਤੇ ਫਿਰ ਸਬਜ਼ੀ ਨੂੰ ਲਾਈਏ ਤੜਕਾ।